ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ ਇਹ ਉਹ ਅਸਥਾਨ ਹੈ ਜਿੱਥੇ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਜਾਂਦੇ ਹੋਏ ਰੁਕੇ ਸੀ। ਜਦੋਂ ਗੁਰੂ ਜੀ ਪੰਜੋਖਰੇ ਦੇ ਕੋਲ ਪਹੁੰਚੇ ਤਾਂ ਇੱਕ ਸਿੱਖ ਨੇ ਬੜੇ ਹੀ ਵਿਨਮਰਤਾ ਪੂਰਵਕ ਲਹਿਜੇ ਦੇ ਨਾਲ ਕਿਹਾ ਕਿ ਗੁਰੂ ਜੀ, ਸੰਗਤਾਂ ਦੂਰੋਂ ਦੂਰੋਂ ਆਪ ਜੀਆਂ ਦੇ ਦਰਸ਼ਨਾਂ ਨੂੰ ਆ ਰਹੀਆਂ ਨੇ, ਕੀ ਆਪ ਜੀ ਕੁਝ ਦਿਨ ਇੱਥੇ ਰੁਕ ਸਕਦੇ ਹੋ? ਗੁਰੂ ਜੀਆਂ ਨੇ ਸਹਿਮਤੀ ਜਤਾ ਦਿੱਤੀ। ਇਸੇ ਹੀ ਇਲਾਕੇ ਦੇ ਵਿੱਚ ਲਾਲ ਚੰਦ ਨਾਮ ਦਾ ਇੱਕ ਪੰਡਤ ਰਹਿੰਦਾ ਸੀ, ਜਿਸ ਨੂੰ ਕਿ ਆਪਣੀ ਬ੍ਰਾਹਮਣ ਜਾਤ ਅਤੇ ਆਪਣੇ ਗਿਆਨ ਦਾ ਬਹੁਤ ਜ਼ਿਆਦਾ ਹੰਕਾਰ ਸੀ। ਉਸਨੇ ਬੜੇ ਹੀ ਵਿਅੰਗਾਤਮਕ ਲਹਿਜੇ ਦੇ ਨਾਲ ਕਿਹਾ ਕਿ ਕ੍ਰਿਸ਼ਨ ਨਾਮ ਦਾ ਇਹ ਬਾਲਕ ਤਾਂ ਕ੍ਰਿਸ਼ਨ ਦੀ ਗੀਤਾ ਵੀ ਨਹੀਂ ਪੜ੍ਹ ਸਕਦਾ। ਉਹ ਪੰਡਤ ਗੁਰੂ ਜੀਆਂ ਨੂੰ ਮਿਲਣ ਆਇਆ ਤੇ ਕਹਿਣ ਲੱਗਾ ਕਿ ਆਪ ਜੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬੈਠਦੇ ਹੋ, ਕੀ ਆਪ ਨੂੰ ਆਪ ਦੇ ਧਾਰਮਿਕ ਗ੍ਰੰਥ ਬਾਰੇ ਵੀ ਕੁਝ ਗਿਆਨ ਹੈ? ਤਾਂ ਸੰਜੋਗ ਦੇ ਨਾਲ ਉਸ ਸਮੇਂ ਉੱਥੋਂ ਇੱਕ ਗੁੰਗਾ ਬੋਲਾ ਇਨਸਾਨ, ਜਿਹਦਾ ਨਾਂ ਛੱਜੂ ਚੀਬਰ ਸੀ, ਉਹ ਉੱਥੋਂ ਲੰਘ ਰਿਹਾ ਸੀ। ਤਾਂ ਗੁਰੂ ਜੀਆਂ ਨੇ ਛੱਜੂ ਚੀਬਰ ਨੂੰ ਇਸ ਤਲਾਬ ਦੇ ਵਿੱਚ ਇਸ਼ਨਾਨ ਕਰਵਾਇਆ ਅਤੇ ਸੁੰਦਰ ਬਸਤਰ ਪਹਿਨਾਏ ਅਤੇ ਗੁਰੂ ਜੀਆਂ ਨੇ ਆਪਣੇ ਹੱਥ ਦੀ ਛੜੀ ਛੱਜੂ ਚੀਬਰ ਦੇ ਸਿਰ ਤੇ ਰੱਖਦੇ ਹੋਏ ਕਿਹਾ ਕਿ ਕੀ ਤੁਸੀਂ ਗੀਤਾ ਦੇ ਸ਼ਲੋਕਾਂ ਦੇ ਅਰਥ ਇਸ ਪੰਡਤ ਨੂੰ ਸੁਣਾ ਦਿਓਗੇ? ਤਾਂ ਛੱਜੂ ਚੀਬਰ ਨੇ ਬੜੇ ਹੀ ਸੁੰਦਰ ਤਰੀਕੇ ਦੇ ਨਾਲ, ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਕੇ ਪੰਡਤ ਨੂੰ ਸੁਣਾਏ। ਤਾਂ ਇਹ ਦੇਖ ਕੇ ਪੰਡਤ ਲਾਲ ਚੰਦ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ, ਉਹਦਾ ਅਭਿਮਾਨ ਦੂਰ ਹੋ ਗਿਆ। ਉਸਨੇ ਗੁਰੂ ਜੀਆਂ ਤੋਂ ਮੁਆਫੀ ਮੰਗੀ ਅਤੇ ਪੰਜੋਖਰਾ ਵਿੱਚ 3 ਦਿਨ ਰਹਿਣ ਤੋਂ ਬਾਅਦ ਗੁਰੂ ਜੀ ਆਪਣੀ ਅੱਗੇ ਯਾਤਰਾ ਤੇ ਨਿਕਲ ਗਏ। ਲਾਲ ਚੰਦ ਅਤੇ ਛੱਜੂ ਰਾਮ ਦੋਨੋਂ ਮਹਾਨ ਗੁਰੂ ਦੇ ਸਿੱਖ ਬਣ ਗਏ ਅਤੇ ਉਹਨਾਂ ਨੇ ਕੁਰੂਕਸ਼ੇਤਰ ਤੱਕ ਗੁਰੂ ਜੀਆਂ ਨਾਲ ਯਾਤਰਾ ਕੀਤੀ ਅਤੇ ਪੰਡਤ ਲਾਲ ਚੰਦ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਖਾਲਸਾ ਪੰਥ ਦੇ ਵਿੱਚ ਪ੍ਰਵੇਸ਼ ਕਰ ਲਿਆ ਅਤੇ ਆਪਣਾ ਨਾਂ ਲਾਲ ਚੰਦ ਤੋਂ ਲਾਲ ਸਿੰਘ ਰੱਖ ਲਿਆ। ਸੋ ਜੇਕਰ ਆਪ ਜੀਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ।